ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸ਼ਾਬਾਸ਼, ਕਿਆ ਬਾਤਾਂ, ਹਾ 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 ਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਬਲੌਗ ਬਣਾਉਣ ਡਈ ਆ?
ਆਹੋ, ਮੈਂ ਤਾਂ ਵੇਖਿਆ ਮਹੀਂ ਥੱਲੇ ਬੈਠੇ, ਮੈਂ ਤਾਂ ਭੱਜ ਕੇ ਫੋਨ ਲੈਣ ਚਲ ਗਈ। ਨਹੀਂ, ਅੱਜ ਦਿਨ ਕਿੱਧਰੋਂ ਚੜਿਆ ਵਾ?
ਕਿਉਂ?
ਆਹੋ, ਮਹੀਂ ਥੱਲੇ ਬੈਠੇ ਆ।
ਤੂੰ 8 ਵਜੇ ਉੱਠੀ ਆ ਨਾ, ਮੈਂ ਤੇ ਫਿਰ ਚੋਣੀ ਸੀ।
ਤੂੰ ਹੀ ਚੋਣੀ ਹੀ ਤੇ ਬਣ ਗਈ ਗੱਲ ਫਿਰ।
ਅੱਛਾ, ਤੇਰਾ ਵਾਂਢੇ ਵਾਂਢੇ ਬਣ ਗਏ।
ਆਹੋ, ਮੈਂ ਤਾਂ ਹੁਣ ਕਰਦੀ ਆ ਦਿੱਲੀ ਦੀ ਤਿਆਰੀ ਵਨੀਤ ਕੌਰ ਕੋਲ ਜਾਣ ਦੀ।
ਅੱਛਾ।
ਹੁਣ ਤੁਸੀਂ ਮੱਝ ਚੋ ਲਿਆ ਕਰਨੀ ਭਾ।
ਅੱਛਾ,
ਹਾਂਜੀ।
ਮੱਝ ਚੋ ਲੈਣੀ ਆ ਮੈਂ। ਮੈਂ ਤੇ ਆਂਦਾ ਵੀ ਤੂੰ ਉਹ ਸੁਖਵਿੰਦਰ ਕੌਰ ਵਾ ਇਟਲੀ ਤੋਂ, ਉਹ ਬੜੀ ਯਾਦ ਕਰਦੀ ਤੈਨੂੰ।
ਅੱਛਾ।
ਮੈਂ ਤੇ ਆਂਦਾ ਵੀ ਉਹ ਸੁਖਵਿੰਦਰ ਕੌਰ ਨੂੰ ਕਹਿੰਦਾ ਵੀ ਉੱਥੇ ਦਾ ਵੀਜ਼ਾ ਭੇਜ ਦੇ ਤੈਨੂੰ, ਇਹਨੂੰ ਇਟਲੀ ਭੇਜ ਦਿੰਦੇ ਤੇਰੇ ਲਾਗੇ।
ਆਹੋ, ਤੇ ਮੈਨੂੰ ਹੋਰ ਕੀ ਚਾਹੀਦਾ, ਮੈਂ ਤਾਂ ਐਡੀਆਂ ਨੂੰ ਥੁੱਕ ਲਾ ਲਾ ਭਾਜੂ ਉਸੇ ਵੇਲੇ।
ਆਹੋ, ਕੋਈ ਇੰਗਲੈਂਡ ਤੋਂ, ਕੋਈ ਅਮਰੀਕਾ ਤੋਂ, ਕੋਈ ਜਰਮਨ ਤੋਂ, ਕੋਈ ਨਿਊਜ਼ੀਲੈਂਡ ਤੋਂ, ਬੜੀਆਂ
ਹੈਂ। ਆਹੋ। ਆਹੋ, ਭੈਣ ਭਰਾਵਾਂ ਦੇ ਫੋਨ ਆਉਂਦੇ ਆ।
ਤੇ ਬੇਟੀਆਂ ਸਾਡੀਆਂ ਫੋਨ ਕਰਦੀਆਂ।
ਆਹੋ, ਤੇ ਖੁੱਲਾ ਸੱਦਾ ਮੈਨੂੰ, ਜਿਹੜਾ ਮਰਜ਼ੀ ਲੈ ਜੇ, ਮੈਂ ਜਾਣ ਨੂੰ ਤਿਆਰ ਆ, ਕੋਈ ਗੱਲ ਨਹੀਂ।
ਅੱਛਾ।
ਬਸ ਮੈਨੂੰ ਇੱਕ ਸਿਰਫ ਮੱਝ ਦੀ ਗੱਲ ਸੀ ਵੀ ਮੇਰੇ ਤੋਂ ਬਗੈਰ ਸਰਨਾ ਨੀ ਗਾ।
ਓਏ, ਇਹ ਮੈਨੂੰ ਲੱਗਦੀ ਮੈਨੂੰ ਬਹਿਣ ਨਹੀਂ ਦੇਣਾ ਇਹਨੇ।
ਕੋਈ ਨੀ, ਕੋਈ ਨੀ, ਮਾਰੋ ਮਾਰੋ ਹੱਥ ਤੁਸੀਂ ਹੁਣ। ਹੈਂ, ਮੈਨੂੰ ਇਹੋ ਬੜਾ ਮਾਣ ਵੀ ਮੇਰੇ ਤੋਂ ਬਗੈਰ ਸਰਨਾ ਨਹੀਂ ਸਾਡੇ ਘਰ ਦਾ।
ਅੱਛਾ।
ਵੀ ਮੈਂ ਚੋਣੀ ਆ, ਚਾਹ ਇਹਨਾਂ ਨੇ ਪੀਣੀ ਆ, ਤੇ ਮੈਂ ਤਾਂ ਕਿਤੇ ਇੱਕ ਪਾਸੇ ਚਲ ਗਈ ਤੇ ਮੈਨੂੰ ਤੇ ਇਹਨਾਂ ਭੱਜ ਭੱਜ ਆਵਾਜ਼ਾਂ ਮਾਰਨੀਆਂ।
ਅੱਛਾ,
ਤੇ ਹੁਣ ਜਦੋਂ ਮੈਂ ਆਈ ਤੇ ਤੁਸੀਂ ਮਹੀਂ ਥੱਲੇ ਬੈਠੇ ਆ।
ਮੈਂ ਤੇ ਪੰਗਾ ਹੀ ਪਾ ਲਿਆ ਫਿਰ ਬਹਿ ਕੇ ਥੱਲੇ।
ਤੇ ਮੈਂ ਕਿਹਾ ਕਿੱਧਰੋਂ ਦਿਨ ਚੜਿਆ ਵਾ, ਮਹੀਂ ਚੋਣ ਦੀ ਜਾਚ ਆ ਗਈ ਲੱਗਦੀ। ਚੋ ਹਾਂ ਭਲਾ।
ਮੈਂ ਪੰਗਾ ਹੀ ਪਾ ਲਿਆ।
ਨਹੀਂ, ਪੰਗਾ ਕਿਉਂ ਪਾ ਲਿਆ, ਹੁਣ ਚੋਣੀ ਵੀ ਸਿੱਖੋ ਨਾ।
ਮੇਰੇ ਕੋਲ ਤੇ ਪਸਮੀ ਨਹੀਂ ਹੈ।
ਨਹੀਂ, ਪਸਮ ਲਈ ਆਓ, ਪਸਮੀ ਆ।
ਨਹੀਂ ਪਸਮਣ ਡਈ,
ਲਾਓ ਸਹੀ, ਪਾਣੀ ਪੂਣੀ ਪਾਓ ਉੱਤੇ। ਮਿਲ ਪੈਣੀ, ਮਿਲ ਪੈਣੀ।
ਮੇਰੇ ਕੋਲ ਲੱਤ ਮਾਰਦੀ ਹੈ ਮੇਰੇ।
ਲੱਤ ਮਾਰਦੀ, ਕੋਈ ਗੱਲ ਨਹੀਂ, ਲੱਤਾਂ ਖਾ ਖਾ ਕੇ ਹੀ ਗੱਲ ਬਣਦੀ ਹੁੰਦੀ ਆ।
ਹੈਂ? ਆ
ਆਂਦੇ ਹੁੰਦੇ ਆ ਨਾ, ਖਾ ਖਾ ਕੇ ਲੱਤਾਂ ਤੇ ਦਿੰਦੀ ਆ ਮੱਤਾਂ।
ਗੱਲ ਤੇ ਫਿਰ ਉੱਥੇ ਆ ਗਈ ਵੀ ਠੋਕਰਾਂ ਖਾ ਕੇ ਬੰਦਾ ਵੱਡਾ ਹੁੰਦਾ।
ਆਹੋ, ਵੱਡਾ ਹੁੰਦਾ। ਤੇ ਹੁਣ ਚਲੋ ਕੋਈ ਨਹੀਂ, ਤੁਸੀਂ ਵੀ ਹਾਂ ਲੱਤਾਂ ਲੁੱਤਾਂ ਖਾਓ ਪਹਿਲਾਂ ਇਹਦੇ ਕੋਲੋਂ, ਫੇਰ ਹੀ ਚੋਗੇ।
ਨਾ ਭਾ, ਮੈਂ ਫਿਰ ਉੱਠ ਖਲੋਣਾ।
ਨਹੀਂ ਨਹੀਂ, ਉੱਠਣਾ ਨਹੀਂ, ਕਿ ਇਹ ਗੱਲ ਝੂਠੀ ਆ।
ਕਿਉਂ?
ਆਹੋ, ਕਿ ਚੋ ਇਹਨੂੰ ਹੁਣ।
ਨਹੀਂ ਨਹੀਂ, ਮੇਰੇ ਕੋਲ ਨਹੀਂ ਇਹ ਮਿਲਣੀ।
ਅਵਨੀਤ ਕੌਰ, ਮੇਰਾ ਜੇ ਵਲੋਗ ਵੇਖੇਂਗੀ ਤੇ ਪੁੱਤ ਫਿਰ ਮੈਨੂੰ ਦੱਸ ਦੇ ਫਟਾਫਟ ਵੀ ਤੂੰ ਘਰੇ ਹੀ ਆ, ਮੈਂ ਫਟਾਫਟ ਆਵਾਂ ਤੇਰੇ ਕੋਲ।
ਸੱਦ ਲਾ। ਨਹੀਂ, ਮੈਂ ਸੁਖਵਿੰਦਰ ਕੌਰ ਨੂੰ ਕਹਿਣਾ, ਇਟਲੀ ਵਾਲੀ ਨੂੰ, ਵੀ ਵੀਜ਼ਾ ਭੇਜ ਇਹਨੂੰ।
ਨਹੀਂ, ਤੁਹਾਡਾ?
ਨਹੀਂ, ਤੇਰਾ ਵੇ।
ਅੱਛਾ ਅੱਛਾ, ਚੱਲ ਕੋਈ ਨਹੀਂ।
ਹਾਂ, ਨਹੀਂ ਚੋਰ ਤੂੰ ਆਪੇ ਹੀ।
ਮਾਣ ਬੜਾ ਸੀ ਵੀ ਅਸੀਂ ਧਾਰਾਂ ਕੱਢ ਲੈਣੀਆਂ, ਤੂੰ ਜਿੱਥੇ ਮਰਜ਼ੀ ਜਾ, ਕੋਈ ਗੱਲ ਨਹੀਂ, ਧਾਰਾਂ ਦੀ ਕਿਹੜੀ ਗੱਲ ਵਾ।
ਹੈਂ,
ਲੱਗ ਗਿਆ ਨਾ ਪਤਾ, ਅਗਲੀ ਨੇ ਹੱਥ ਨਹੀਂ ਤੁਹਾਨੂੰ ਲਾਉਣ ਦਿੱਤਾ।
ਤੇਰੇ ਹੱਥ ਤੇ ਪਈ ਆ।
ਹੱਥ ਤੇ ਤੇ ਪੈਣੀ ਸੀ ਫਿਰ ਆਪੇ ਹੀ।
ਹਾਂ,
ਆਹੋ, ਜਦੋਂ ਮੈਂ ਚੋਣੀ ਸੀ ਤੇ ਫਿਰ ਹੱਥ ਤੇ ਪੈਣੀ।
ਹੁਣ ਇਹ ਆ ਵੀ ਸਾਡੇ ਹੋਣ ਡਈ ਆ ਬਾਰਿਸ਼, ਤੇ ਬਾਰਿਸ਼ ਨੇ ਕਿਤੇ ਬਹਿ ਜਾ ਬਹਿ ਜਾ ਕਰਾ ਦਿੱਤੀ ਆ।
ਅੱਜ ਤੇ ਕਿਤੇ ਅੱਤ ਹੋ ਗਈ ਮੀਂਹ ਵਾਲੀ।
ਤੇ ਉਦਾਂ ਹੀ ਹੁਣ ਗਿੱਲੇ ਵੱਤੇ ਜੇ ਕੱਪੜੇ ਸਾਡੇ।
ਆਹੋ, ਨਾਲੇ ਬਾਪੂ ਨੇ
ਕਮੈਂਟ ਕਰਿਓ ਤੁਸੀਂ ਵੀ ਇਹ ਕਿੱਦਾਂ ਦੇ ਬਣੇ ਆ।
ਨਹੀਂ।
ਪੇਂਡੂ ਆਪੀ, ਇਹ ਪੇਂਡੂ ਵਿਰਸਾ ਸਾਡਾ।
ਆਹੋ, ਤੇ ਲੋਕੇਸ਼ਨ ਵੇਖੋ ਕਿਤੇ ਕਿੱਦਾਂ ਰੁੱਖ ਧੋਤੇ ਗਏ ਆ ਤੇ ਕਿੰਨੇ ਸੋਹਣੇ ਲੱਗਣ ਡਏ ਆ। ਆਹਾ ਹਾ ਹਾ।
ਹੈ ਨੂੰ ਮੱਝਾਂ ਵਿਖਾ ਲਾ।
ਪੰਜਾਬ ਤੇ ਪੰਜਾਬ ਹੀ ਏਦਾਂ ਇੱਕ ਹਿਸਾਬ ਦਾ ਹਨਾ।
ਹਾਂ, ਮੱਝਾਂ।
ਭਾਵੇਂ ਜਿੱਦਾਂ ਮਰਜ਼ੀ ਆ, ਬਾਹਰ ਦੇ ਮੁਲਕ ਆਪਣੀ ਥਾਂ ਤੇ ਆ। ਤੇ ਲੋਕੇਸ਼ਨ ਐ ਧੋਤੇ ਗਏ ਕਿਤੇ ਐ ਰੁੱਖ। ਬੱਲੇ ਬੱਲੇ। ਲਿਆਓ ਮੈਂ ਬਹਿ ਕੇ ਵੇਖਾਂ ਹੁਣ ਭਲਾ ਮੇਰੇ ਕੋਲ ਮਿਲਦੀ।
ਹੈਂ?
ਲਓ ਮੈਂ ਬਹਿ ਕੇ ਵੇਖਾਂ ਭਲਾ ਮੇਰੇ ਕੋਲ ਮਿਲਦੀ।
ਲੈ ਵੇਖ ਭਲਾ ਹੁਣ।
ਮੈਂ ਤਾਂ ਤਰ੍ਹਾਂ ਜਿਹੜੀ ਚੋਣੀ ਆ ਨਾ, ਇਹਨੇ ਜਦੋਂ ਮੈਂ ਇਹਦੇ ਥੱਲੇ ਬਹਿਣਾ ਵਾ ਨਾ, ਇਹਨੇ ਪਰਾਂ ਨੂੰ ਤੁਰੀ ਜਾਣਾ, ਕੰਧ ਵੱਲ ਨੂੰ, ਕੰਧ 'ਚ ਵੜੀ ਜਾਣਾ।
ਇਹਨੂੰ ਸ਼ੈੱਡ ਥੱਲੇ ਤਾਂ ਹੀ ਬੱਧਾ ਵੀ ਇਹ। ਹਾਂ।
ਤੇ ਅੱਛਾ। ਮੇਰੀ ਲੱਤ ਨੂੰ ਖੱਲੀ ਪਈ ਆ ਕੜੱਲ ਜਿਹੀ, ਮੇਰੇ
ਅਜੇ ਪਸਮੀ ਨਹੀਂ ਸੱਚ ਇਹ ਤੇ ਮੇਰੇ ਕੋ।
ਸੁਣੋ ਸਹੀ ਮੇਰੀ ਗੱਲ। ਆ ਫੱਟੀ ਤੇ ਬਹਿ ਬਹਿ ਕੇ ਮੈਂ ਪਰਾਂ ਨੂੰ ਜਾਣਾ।
ਫੱਟੀ ਹੋਣੀ।
ਇਹਨੇ ਮਿਲਣਾ ਨਹੀਂ ਹੈਗਾ ਮੈਨੂੰ ਤਾਂ ਪਤਾ ਤਾਂ।
ਇਹ ਕੀ ਗੱਲ?
ਪਤਾ ਨਹੀਂ ਅੱਜ ਕੀ ਬਿਮਾਰੀ ਇਹਨੂੰ।
ਇਹ ਕੱਟਾ ਨਹੀਂ ਛੱਡਿਆ ਤਾਂ ਕਰਕੇ।
ਪਰਸੋਂ ਤਾਂ ਮੈਂ ਇਹ ਕੰਮ ਕੀਤਾ ਸੀ।
ਹੈਂ?
ਮੈਂ ਕਦੇ ਕੱਟਾ ਛੱਡਦੇ ਰਹੋ, ਬੰਨ੍ਹਦੇ ਰਹੋ।
ਹੈਂ?
ਮੈਂ ਉਦਾਂ ਹੀ ਬਹਿ ਗਈ ਤੇ ਉਦਾਂ ਹੀ ਮਿਲ ਪਈ।
ਅੱਛਾ, ਤੇ ਅੱਜ ਤੇਰਾ ਇਰਾਦਾ ਵੀ ਉਦਾਂ ਫੇਰ ਮੈਂ ਕਰਦੀ ਭਲਾ।
ਭੈਣੇ ਮਿਲ ਪਾ।
ਮਿਲ ਪਾ ਨਹੀਂ, ਮਿਲ ਪਾ, ਸਾਡਾ ਵਲੌਗ ਬਣ ਡਿਆ।
ਸਾਡਾ ਵਲੌਗ ਬਣ ਡਿਆ, ਨਾਲੇ ਵਲੌਗ ਬਣ ਡਿਆ।
ਇਹ ਨਾ ਸਾਡੇ ਭੈਣ ਭਰਾ ਆਖਣ ਵੀ ਮਹੀਂ ਕਿੱਦਾਂ ਦੀ ਰੱਖੀ ਇਹਨਾਂ ਨੇ, ਮਿਲਦੀ ਨਹੀਂ ਇਹਨਾਂ ਕੋਲ।
ਸਾਡੀ ਇੱਜ਼ਤ ਪਤ ਰੱਖ ਲਾ।
ਹਾਂ। ਨਾ ਨਾ, ਪੂਛ ਨਾ ਚੁੱਕ।
ਮੈਨੂੰ ਉੱਤੇ ਥੱਲੇ ਸੁੱਟ ਨਾ ਦਵੀਂ।
ਇਹ ਨਾ ਹੋਵੇ ਡਿੱਗੀ ਦਾ।
ਮੈਂ ਥੱਲੇ ਵਾਂ ਤੇ ਮਹੀਂ ਉੱਤੇ ਹੋਵੇ।
ਡਿੱਗੀ ਦਾ ਵਲੌਗ ਬਣ ਜੇ।
ਹੈਂ?
ਡਿੱਗੀ ਦਾ ਵਲੌਗ ਬਣ ਜੇ।
ਆਹੋ, ਹੁਣ ਫਿਰ ਇੱਕ ਕੰਮ ਤੇ ਹੋਊਗਾ ਹੀ। ਇੱਕ ਕੰਮ ਤੇ ਫਿਰ ਹੋਊਗਾ।
ਨਾ ਤੇਰੇ।
ਨਹੀਂ ਨਹੀਂ, ਮਿਲ ਪੈਣਾ, ਮਿਲ ਪੈਣਾ ਵਾ। ਕੋਈ ਗੱਲ ਨਹੀਂ।
ਅੱਛਾ, ਇਹ ਕੱਟਾ ਹੀ ਛੱਡ ਲਈਏ ਆਪਾਂ।
ਕੱਟਾ ਨਹੀਂ ਛੱਡਣਾ, ਫਿਰ ਕਿਹੜਾ ਥਾਂ ਹੋਇਆ ਜਾਣਾ, ਪਰ ਜੇ ਮੈਂ ਮਹੀਂ ਲੱਤ ਮਾਰਤੀ, ਫੇਰ ਮੈਂ ਉੱਠਿਆ ਨਹੀਂ ਹੋ ਜਾਣਾ, ਫੇਰ ਫੋਨ ਵੱਲ ਨਾ ਵੇਖਿਓ, ਫੇਰ ਮੇਰੀ ਵੱਲ ਵੇਖਿਓ।
ਹੈਂ। ਮੈਂ ਨਾਲ ਹੀ ਵਲੌਗ ਬਣਾਉਂ ਡਿੱਗੀ ਦਾ ਹੀ।
ਫੇਰ ਫਟਾਫਟ ਮੈਨੂੰ ਚੁੱਕਣ ਵਾਲੀ ਗੱਲ ਕਰਿਓ।
ਤੂੰ ਡਿੱਗ ਕੋਈ ਤੜਾਕਾ ਕਰਕੇ।
ਹਾਏ, ਲੱਤ ਮਾਰਨ ਡਈ ਆ ਸੱਚੀ।
ਮਾਰਦੀ ਆ? ਹਾਂ।
ਅੱਜ ਔਖਾ ਕੰਮ।
ਉਹ ਗੁਰਦੁਆਰਾ ਸਾਹਿਬ।
ਆਹੋ, ਕਿ ਬੂਹੇ ਦੇ ਗਾੜੀ ਬਾਬੇ
ਬੂਹੇ ਦੇ ਲਾਗੇ, ਬਿਲਕੁਲ। ਆਸਤੇ ਆਸਤੇ ਤਿਆਰ ਹੋਣ ਡਿਆ ਬਸ। ਕੱਲ੍ਹ ਹੀ ਉਹਨਾਂ ਨੇ ਲੈਂਟਰ ਖੋਲ੍ਹਿਆ ਜੇ।
ਵਾਹਵਾ ਦਿਨ ਲਾਤੇ ਹਨਾ। ਨਹੀਂ ਮਿਲਣਾ ਮੈਨੂੰ ਲੱਗਦਾ ਅੱਜ।
ਮੈਂ ਨਾ ਕੱਟਾ ਛੱਡ ਲਾ, ਹੁਣ ਉਹਨੇ ਕੱਟੇ ਨੂੰ ਵੀ ਨਹੀਂ ਪੈਣ ਦੇਣਾ ਲੱਗਦਾ।
ਹੁਣ ਨਹੀਂ ਪੈਣ ਦੇਣਾ। ਹੁਣ ਨਹੀਂ ਇਹਨੇ ਪੈਣ ਦੇਣਾ। ਹੁਣ ਕਿੱਦਾਂ ਹੋਊਗੀ? ਦੁੱਧ ਲੈ ਆਈਏ ਫਿਰ ਡੇਅਰੀ ਤੋਂ।
ਨਹੀਂ, ਡੇਅਰੀ ਤੇ ਕੋਈ ਲਿਆਉਣਾ, ਜਿਹੜਾ ਫਰਿੱਜ ਆ ਉਹ ਵਰਤੋ, ਅਜੇ ਮਿਲ ਪੈਣੀ ਆ।
ਉਹ ਤਾਂ ਹੈਗਾ, ਮੁੜ ਕੇ ਸਾਰਾ ਦਿਨ ਵੀ ਲੰਘਾਉਣਾ ਨਾ। ਮਿਲੂ ਕਿ ਨਹੀਂ?
ਵੇਖੋ।
ਭੈਣਾ ਲਾ ਦੇ ਗਾਂਹ।
ਅਸੀਂ ਵੀਡੀਓ ਬਣਾਉਣ ਜਾਣਾ ਮੁੜ ਕੇ, ਤੇਰੀ ਵੇਟ ਕਰਨ ਡਏ ਆ।
<laughs>
ਹੈਂ?
ਅੱਜ ਤੂੰ ਕੈਮਰੇ 'ਚ ਆਈ ਆ।
ਆਹੋ, ਸਪੈਸ਼ਲ ਤੇਰੇ ਵਾਸਤੇ ਵਲੌਗ ਬਣਾਉਣ ਡਏ ਆ।
ਕੈਮਰਾ ਚੱਲਣ ਡਿਆ ਈ ਓ, ਅੱਜ ਮਿਲ ਪਈ। ਹੈਂ?
ਹੁਣ ਲਾਹ ਦੇਣਾ ਸੀ ਇਹਨੇ।
ਮੈਂ ਤਾਂ ਆਖਿਆ ਮੇਰੇ ਕੋਲ ਨਹੀਂ ਪਸਮੀ ਇਹ, ਵੀ ਤੇਰੇ ਹੱਥ ਤੇ ਪਈ ਆ।
ਮੈਂ ਵੀ ਸੋਚਿਆ, ਮੈਂ ਕਿਹਾ, ਮੈਂ ਉਦੋਂ ਗੇਟ ਗਾੜੀਓਂ ਵੇਖਿਆ, ਮੈਂ ਕਿਹਾ, ਹੈ ਮੱਝ ਥੱਲੇ ਬੈਠੇ ਆ। ਮੈਂ ਤਾਂ ਹੀ ਫਟਾਫਟ ਫੋਨ ਫੜ ਕੇ ਲਿਆਈ।
ਮੈਂ ਆਖਿਆ ਵੀ ਉਦਾਂ ਹੀ ਆਣ ਕੇ ਖਲੋ ਗਈ ਲਾਗੇ, ਮੈਨੂੰ ਨਹੀਂ ਪਤਾ।
ਔਖਾ ਵਾ।
ਕੱਟਾ ਛੱਡ ਫਿਰ ਇਹਦੇ ਥੱਲੇ। ਚੱਲ ਵੇਖਦੇ ਆਂ, ਜਦੋਂ ਹੁਣ ਮਿਲੂਗੀ, ਚੋਵਾਂਗੇ ਤੇ ਉਦੋਂ ਦੱਸਾਂਗੇ ਫੇਰ ਤੁਹਾਨੂੰ।
ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਠਾਕ ਜੀ?
ਵਧੀਆ, ਠੀਕ ਠਾਕ।
ਕੀ ਬਣਾਉਣ ਡਏ ਤੁਸੀਂ?
ਇਹ ਪੂੜਾ।
ਲੋਕਾਂ ਦੀਆਂ ਮੀਂਹ ਵਰਦੇ ਚ ਰੋਟੀਆਂ ਨਹੀਂ ਪੱਕਣ ਡਈਆਂ, ਮਸਾਂ ਪਕਾਉਣ ਡਏ, ਤੂੰ ਮਾਰ ਪੂੜੇ ਪਕਾਉਣ ਡਈ ਆ।
ਏਦਾਂ ਹੀ ਆ ਫਿਰ, ਮੈਂ ਵੀ ਮੀਂਹ ਵਰਦੇ ਚ ਜ਼ਿਆਦਾ ਕੰਮ ਕਰਦੀ ਆ ਇਹੋ ਜਿਹੇ।
ਆਹੋ, ਵੀ ਹੋਰ ਤਾਂ ਕੋਈ ਕੰਮ ਹੋਣਾ ਨਹੀਂ ਬਾਹਰ ਦਾ।
ਆਹੋ, ਕੋਈ ਗੱਲ ਨਹੀਂ, ਤੁਸੀਂ ਵੀ ਖਾ ਕੇ ਵੇਖਣਾ ਸਵਾਦ।
ਨਹੀਂ, ਉਹ ਤਾਂ ਹੁਣ ਅਸੀਂ ਬਖਸ਼ਦੇ ਤੇ ਹੈ ਨਹੀਂ ਤੈਨੂੰ ਉਦਾਂ ਫਿਰ।
ਆਹੋ, ਉਸ ਤਰ੍ਹਾਂ ਮੈਂ ਉਹ ਮੂੰਗ ਦਾ ਬਣਾਉਣਾ ਸੀ, ਅੱਜ ਮੈਂ ਵੇਸਣ ਦਾ ਬਣਾ
ਆਹ ਬੰਦ ਕਰਿਓ ਚਿਮਨੀ, ਵਿੱਚ ਆਵਾਜ਼ ਬੜੀ ਆਉਣ ਡਈ।
ਅੱਜ ਮੈਂ ਵੇਸਣ ਦਾ ਬਣਾਤਾ ਵਾ।
ਵੇਸਣ ਦਾ?
ਹੋਰ।
ਕਿੰਨੇ ਕਿੰਨੇ ਖਾਣਾ ਇੱਕ ਹੁਣ?
ਸਾਰੇ ਜਣੇ ਖਾਣਾ ਟੋਟਾ ਟੋਟਾ ਕੇ।
ਉਹੋ ਹੀ ਫਿਰ ਵੀ ਜਿੱਦਾਂ ਸਾਡੇ ਪਿੰਡ ਆਂਹਦੇ ਵੀ ਉਹ ਆਂਡੇ ਨੂੰ ਲੈ ਜਾਓ ਉੱਥੇ ਤੇ ਚੀਰ ਪਵਾ ਕੇ ਲਿਆਓ ਜਾ ਕੇ।
ਕਿਹਨੂੰ? ਆਂਡੇ ਨੂੰ?
ਆਂਡਾ।
ਅੱਛਾ। ਦਹੀਂ ਚ ਪਾਉਣਾ ਕਿ ਉਦਾਂ ਖਾਣਾ?
ਇਹ ਉਦਾਂ ਖਾਣਾ।
ਆਂਡਾ ਕੋਈ ਆਂਹਦਾ ਸੀ ਵੀ ਮਤਲਬ ਵੀ ਮੈਂ ਖਾਣਾ, ਦੂਜਾ ਆਂਹਦਾ ਸੀ ਮੈਂ ਖਾਣਾ, ਤੀਜਾ ਆਂਹਦਾ ਸੀ ਮੈਂ ਖਾਣਾ। ਆਂਡਾ ਖਰੇ ਇੱਕ ਕਿ ਦੋ ਸੀ, ਪਤਾ ਨਹੀਂ।
ਹਾਂ।
ਪਰਾਣੀ ਗੱਲ ਸੁਣੀ ਆ।
ਅੱਛਾ।
ਤੇ ਉਹਨਾਂ ਦੇ ਘਰ ਕੋਈ ਬੰਦਾ ਚਲ ਗਿਆ, ਆਂਹਦਾ ਵੀ ਲੜਦੇ ਕਿਉਂ? ਆਂਹਦੇ ਵੀ ਆਂਡੇ ਤੋਂ ਲੜੀ ਜਾਂਦੇ, ਵੀ ਆਂਹਦੇ ਮੈਂ ਖਾਣਾ, ਮੈਂ ਖਾਣਾ। ਤੇ ਉਹ ਆਂਹਦਾ ਵੀ ਏਦਾਂ ਕਰੋ ਵੀ ਆਰੇ ਤੇ ਲੈ ਜਾਓ ਆਂਡਾ, ਹਾਂ, ਉੱਥੋਂ ਚੀਰ ਪਵਾ ਲਿਆਓ।
ਆਹੋ, ਨਹੀਂ, ਠੀਕ ਆ।
ਉੱਥੇ ਸਾਰੇ ਜਾਣੇ ਫੇਰ ਵੀ ਖਾ ਲਓ। ਤੇ ਉਹ ਗੱਲ ਤੇਰੀ ਆ ਵੀ ਇਹਦੇ ਵਿੱਚੋਂ ਚੀਰ ਪਵਾ ਲਿਆਈਏ ਇਹਨੂੰ ਵੀ ਆਪਾਂ।
ਇਹ ਐਡਾ ਵੱਡਾ ਵੀ ਇਹ ਸਾਰਿਆਂ ਨੂੰ ਟੋਟਾ ਟੋਟਾ ਆ ਜਾਣਾ।
ਆ ਜਾਣਾ ਵਾ, ਸਵਾਦ ਮੁਤਾਬਕ।
ਬਸ।
ਸਾਈਜ਼ ਵੇਖੋ ਥਾਲੀ ਜਿੱਡਾ ਵਾ।
ਸਾਈਜ਼ ਥਾਲੀ ਜਿੱਡਾ, ਮੈਨੂੰ ਲੱਗਦਾ ਰਘਬੀਰ ਦਾ ਜ਼ਿਆਦਾ ਜੀ ਕਰਨ ਡਿਆ ਖਾਣ ਨੂੰ।
ਨਹੀਂ, ਮੈਂ ਏਦਾਂ ਨਹੀਂ ਖਾਂਦਾ ਹੁੰਦਾ, ਮੈਂ ਇਹਨੂੰ ਪਾਉਣਾ ਦਹੀਂ 'ਚ।
ਦਹੀਂ 'ਚ ਬਹੁਤ ਸਵਾਦ ਲੱਗਦਾ।
ਦਹੀਂ 'ਚ ਜ਼ਿਆਦਾ ਸਵਾਦ ਲੱਗਦਾ।
ਤੁਸੀਂ ਨਹੀਂ ਕਦੀ ਖਾਧਾ?
ਜਿੱਦਾਂ ਪਕੌੜੀਆਂ ਪਾਈ ਦੀਆਂ ਦਹੀਂ 'ਚ?
ਹਾਂ, ਪਕੌੜੀਆਂ ਪਾਉਣੀਆਂ, ਇਹ ਵੀ ਪਾਉਣਾ।
ਮਿਰਚਾਂ ਇਹ ਤੇ ਇਹ ਸਬਜ਼ੀ ਲੈਣ ਦੀ ਲੋੜ ਹੀ ਨਹੀਂ ਪੈਂਦੀ, ਇੰਨੀ ਸਵਾਦ।
ਤੇ ਹਰੀਆਂ ਮਿਰਚਾਂ ਉੱਤੇ। ਜਿੱਦਣ ਅਸੀਂ ਸਬਜ਼ੀ ਤੋਂ ਅੱਕ ਜਾਈਏ ਨਾ, ਉਦਣ ਫਿਰ ਇਹੋ ਬਣਾਉਣਾ।
ਆਂਟੀ, ਮੈਨੂੰ ਆਹ ਦੋ ਦਹੀਂ ਚ ਪਾ ਕੇ ਭਾਵੇਂ ਰੋਜ਼ ਦੇ ਦਿਓ, ਸਬਜ਼ੀ ਭਾਵੇਂ ਨਾ ਹੀ ਮਿਲੇ।
ਫਿਰ ਡੂੰਘਾ ਵੱਡਾ, ਜਿੱਦਣ ਆਪਾਂ ਉਸ ਵੀਡੀਓ ਨਹੀਂ ਬਣਾਈ ਮੀਂਹ 'ਚ, ਜਦੋਂ ਆਂਹਦੇ ਕਿ ਸਬਜ਼ੀ ਨਹੀਂ ਅਸੀਂ ਕੋਈ ਬਣਾਈ, ਉਹਨਾਂ ਨੇ ਇਹੋ ਬਣਾਇਆ।
ਆਹੋ, ਜਿੱਦਣ ਤੂੰ ਕਹਿੰਦਾ ਵੀ ਮੈਂ ਆਣ ਕੇ ਦਹੀਂ ਬਣਾਉਣਾ ਵਾ, ਆਪਣੀ ਮਰਜ਼ੀ ਦਾ ਬਣਾਉਣਾ ਵਾ, ਤੇ ਮੈਂ ਤੈਨੂੰ ਪੁੱਛਿਆ ਮੁੜ ਕੇ ਵੀ ਤੂੰ ਕੀ ਬਣਾਇਆ ਜਾ ਕੇ ਦਹੀਂ, ਤੂੰ ਆਖਿਆ ਨਹੀਂ, ਜਾਂਦਿਆਂ ਨੂੰ ਸਭ ਕੁਝ ਬਣਿਆ ਸੀਗਾ। ਅੱਛਾ, ਇਹੋ ਆਈਟਮ ਤਿਆਰ ਕੀਤੀ?
ਇਹੋ ਆਈਟਮ ਤਿਆਰ ਕੀਤੀ, ਵੱਡਾ ਸਾਰਾ ਪੂੜਾ ਪਕਾਇਆ, ਦੋ ਤਿੰਨ ਕੌਲੀਆਂ ਦਹੀਂ ਦੀਆਂ ਫਿਰ ਬਣਾਈਆਂ, ਚੰਗੀ ਤਰ੍ਹਾਂ ਉਹਨੂੰ ਫੈਂਟ ਲੈਣਾ, ਫਿਰ ਇਹਨੂੰ ਟੋਟੇ ਟੋਟੇ ਕਰਕੇ ਪਾ ਦੇਣਾ।
ਪਾ ਕੇ ਉੱਤੇ ਪਾਉਣੀਆਂ
ਕਈ ਲੋਕੀ ਟਿੱਕੀਆਂ ਬਣਾਉਂਦੇ ਆ।
ਆਹੋ, ਮੇਰੀ ਦਾਦੀ ਬਣਾਉਂਦੀ ਹੁੰਦੀ ਸੀ ਤਵੇ ਤੇ ਵੇਸਣ ਘੋਲ ਕੇ ਤੇ ਉਹ ਨਿੱਕੀਆਂ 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 ਨਿੱਕੀਆਂ, ਜਿੱਦਾਂ ਨਿੱਕੇ ਹੁੰਦੇ ਆਪਾਂ ਬਣਾਉਂਦੇ ਹੁੰਦੇ ਟਿੱਕੀ ਏਦਾਂ ਦੀਆਂ।
ਟਿੱਕੀਆਂ ਬਣਾਉਂਦੇ, ਫਿਰ ਮੈਂ ਇਹਨੂੰ ਭੋਰ ਕੇ ਬਾਅਦ ਹੀ ਜ਼ਿਆਦਾ ਸਵਾਦ ਬਣਦਾ।
ਬਣਦੀਆਂ। ਆਹ ਥੱਲੇ ਕੀ ਰੱਖਿਆ, ਗੈਸ ਤੇ ਚੱਲਣ ਡਿਆ ਈ?
ਕਾਲੇ ਚਨੇ।
ਅੱਛਾ, ਠੀਕ ਆ, ਅਸੀਂ ਤੇ ਆਏ ਮੀਂਹ 'ਚ।
ਤੋਂ ਹੀ ਬੜੀਆਂ ਵੈਰਾਈਟੀਆਂ ਬਣ ਜਾਂਦੀਆਂ ਵਾ।
ਅੜੀਏ, ਆਹ ਵੇਖ ਲਾ, ਮੀਂਹ ਹੁਣ ਮਾੜਾ ਮੋਟਾ ਹਟ ਵੀ ਗਿਆ ਈ ਤੇ ਅਸੀਂ ਕਿਤੇ ਭਿੱਜ ਕੇ ਆਏ, ਕਿਤੇ ਕੱਖ ਨਹੀਂ ਹਾਲ ਸਾਡਾ।
ਅੱਖਾਂ 'ਚ ਛਿੱਟੇ ਵੱਜੇ ਕਿਤੇ, ਬੁਰਾ ਹਾਲ ਵਾ।
ਉਹ ਏਦਾਂ ਵੱਜਦਾ ਜਿੱਦਾਂ ਬਜਰੀ ਵੱਜਦੀ।
ਵੱਜਦੀ ਆਹੋ। ਤੇ ਮਹੀਂ ਜੇ ਮਹੀਂ ਦੁਆਲੇ ਰਹੇ ਪਹਿਲਾਂ ਸਵੇਰ ਦੇ, ਤੇ ਮਹੀਂ ਵੀ ਨਹੀਂ ਮਿਲੀ।
ਭਾਊ, ਤੁਹਾਨੂੰ ਇੱਕ ਸਲਾਹ ਦੇਵਾਂ?
ਹਾਂ।
ਮੱਝਾਂ ਵੇਚ ਦੋ।
ਗਾਈਆਂ ਰੱਖੋ।
ਗਾਈਆਂ ਰੱਖੋ।
ਗਾਈ ਵੀ ਹੈਗੀ ਆ, ਗਾਈ ਦਾ ਦੁੱਧ ਨਹੀਂ ਪੀਂਦਾ ਸਾਹਿਬ ਸਿੰਘ।
ਕਿਉਂ?
ਚਾਹ ਨਹੀਂ ਪੀਂਦਾ ਗਾਈ ਦੀ।
ਜਦੋਂ ਮੱਝਾਂ ਦਾ ਆਦਤ ਪੈਂਦੀ ਨਾ, ਉਹ ਫੁੱਟੀਆਂ ਵਾਲਾ ਦਹੀਂ ਮੋਟਾ ਮੋਟਾ।
ਹਾਂ, ਖੰਨ ਬਣੇ ਹੁੰਦੇ ਜਿੱਦਾਂ।
ਨਹੀਂ, ਸਾਡੇ ਵਰਗੀ ਰੱਖੋ ਨਾ, ਜਿੱਦਾਂ ਅਸੀਂ ਰੱਖੀ ਆ।
ਆਹੋ, ਤੁਹਾਡੇ ਵਾਲੀ ਸਹੀ ਆ।
ਨਹੀਂ, ਸਾਡੀ ਗਾਈ ਦਾ ਦੁੱਧ ਬੜਾ
ਦੇਸੀ ਗਾਈ ਰੱਖੋ।
ਇੱਧਰ ਗੁੱਡੀ ਦਾ ਪ੍ਰਾਹੁਣਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁੱਡੀ ਦਾ ਪ੍ਰਾਹੁਣਾ ਆ ਗਿਆ।
ਰੱਖਣੀ ਹੈ ਸਾਲ, ਫੇਰ ਆ ਗਿਆ।
ਰੱਖਣੀ ਹੈ ਜੇ?
ਆਹੋ।
ਤੇ ਮੈਂ ਮੁੜ ਜਾਣਾ ਫਿਰ, ਉੱਥੇ ਕੀ ਹੈ?
ਨਹੀਂ, ਹੁਣ ਚਲ ਆਇਆ ਵਾਂ, ਮਾਨਤਾਨ ਤੇਰਾ ਰੱਖ ਲੈ, ਚਾਹ ਚੂਹ ਪੀ ਕੇ।
ਨਹੀਂ, ਨਹੀਂ, ਰੱਖੋ, ਰੱਖੋ ਭਰਾ, ਰੱਖੋ।
ਅਸੀਂ ਪਹਿਲਾਂ ਤਾਂ ਲਿਆਂਦੀ ਆ ਵੀ ਤੁਸੀਂ ਕੱਲ ਨੂੰ ਕਹਿਣ ਦਾ ਮੌਕਾ ਨਾ ਦਿਓ ਵੀ ਹਾਏ 15 ਤਰੀਕ ਨੂੰ ਸਾਉਣ
ਮਹੀਨਾ ਚੜ੍ਹਨਾ। ਫੇਰ ਵੇਖਣਾ ਸਾਡੀ ਮਾਂ ਦੇ ਮੱਥੇ ਲੱਗ ਗਈ, ਪਹਿਲਾਂ ਲੈ ਆਏ।
ਹਾਂ।
ਅੱਛਾ, ਅੱਛਾ।
ਠੂਠੀਆਂ ਵਟਾਉਣ ਦੀ ਲੋੜ ਹੀ ਨਹੀਂ। ਅਸੀਂ ਪਹਿਲਾਂ
ਅਸੀਂ ਖਰਚਾ ਕਰਾਉਂਦੇ ਨੇ ਠੂਠੇ, ਹੁਣ ਤੂੰ ਐਡੇ ਲੀੜੇ ਕੱਪੜੇ
ਨਹੀਂ, ਹੁਣ ਸਾਉਣ ਕੌਣ ਕਟਾਉਂਦਾ? ਕਟਾਉਂਦਾ ਹੀ
ਸਾਰੀ ਦੁਨੀਆ ਕਟਾਉਂਦੀ ਆ।
ਸਾਡੇ ਪਿੰਡ।
ਇੱਥੇ ਸਾਡੇ ਨਹੀਂ ਹੈਗਾ ਰਿਵਾਜ ਕੋਈ ਵੀ।
ਭਾਊ, ਇਹ ਤੈਨੂੰ ਪਹਿਲਾਂ ਦੱਸੀਆਂ ਕਿ ਇਹ ਗੱਲਾਂ ਮੰਨ ਲਓ ਸਾਡੀਆਂ।
ਤੂੰ ਕੱਟਣਾ ਸਾਉਣ?
ਸਾਉਣ ਨਹੀਂ ਕੱਟਣਾ ਮੈਂ।
ਹਾਂ।
ਭਾਦੋਂ ਕੱਟ ਲੂੰਗੀ।
ਉਹ ਮੈਂ ਸਾਉਣ ਨਾ ਕੱਟ, ਭਾਦੋਂ ਕਟਾ ਦੂੰਗਾ। ਤੇ ਤੂੰ ਏਦਾਂ ਕਰ ਵੀ ਚੱਲ ਆ, ਮੈਂ ਲੀੜੇ ਲੈ ਆਇਆ ਤੇਰੇ ਪਾਉਣ ਨੂੰ।
ਤੁਸੀਂ ਕਰ ਲਏ ਚੇਂਜ ਹੁਣ?
ਨਹੀਂ, ਲੀੜੇ ਇੱਥੋਂ ਖੜੇ ਕਿ ਉੱਥੋਂ ਲੈ ਕੇ ਪਿੱਛੋਂ ਪਿੰਡੋਂ?
ਮੈਂ ਕਿਹਾ ਫਿਰ ਵਹੁਟੀ ਦੇ ਵਾਸਤੇ ਸੋਹਣੇ ਸੂਟ ਜਿਹੜੇ ਆ ਵੀ ਪਾ ਕੇ ਲਿਆਉਂਗਾ ਤੇ ਕੋਈ ਆਖੇ
ਯਾਨੀ ਕਿ ਆਂਟੀ, ਇਹਦੇ ਕਹਿਣ ਦਾ ਭਾਵ ਕਿ
ਲਿਆਂਦੇ ਕਿੱਥੋਂ ਆ?
ਟ੍ਰੈਂਡਸ ਚੋਂ।
ਵੇਖ ਲਾ।
ਉਹ ਇਰਾਦਾ ਵੀ ਓਦਾਂ ਵਹੁਟੀ ਅੜ ਨਾ ਜਾਵੇ, ਘਰੋਂ ਸੂਟ ਨਵੇਂ ਲੈ ਕੇ ਜਾਊਂਗਾ ਤੇ ਸੂਟ ਵੇਖ ਕੇ ਆ ਜਾਊਂਗੀ।
ਕਰਾ ਕੇ ਆਇਆ ਦੁਕਾਨ ਤੋਂ, ਉਹ ਮੈਂ ਲੈ ਕੇ ਆਇਆ, ਉਹ ਲਿਸ਼ਕਣੇ ਪੁਸ਼ਕਣੇ ਜਿਹੇ।
ਅੱਛਾ।
ਤੇ ਲਿਸ਼ਕਣੀ ਜਗਮਗ ਤੁਰੀ ਜਾਂਦੀ, ਜਗਮਗ ਜਗਮਗ।
ਜਗਮਗ ਜਗਮਗ ਕਰਨ।
ਜੇ ਮੋਟਰਸਾਈਕਲ ਵਾਲੇ ਮੁੜ ਮੁੜ ਨਾ ਵੇਖਣ ਯਾਰ, ਕੋਈ ਫਾਇਦਾ ਵਾ?
ਇਹ ਗੱਲ ਠੀਕ ਆ।
ਮੋਟਰਸਾਈਕਲ ਵਾਲੇ ਮੁੜ ਮੁੜ ਵੇਖਣਗੇ ਸੂਟ ਪਾਇਆ।
ਗਾ ਗਾ ਬੋਲੀ, ਮੋਟਰਸਾਈਕਲ ਵਾਲਿਆ ਮੁੰਡਿਆ, ਭੌਂ ਭੌਂ ਕੇ ਨਾ ਵੇਖ, ਅੱਲ੍ਹੜ ਜਵਾਨੀ ਦਾ ਹੀਟਰ ਵਰਗਾ ਸੇਕ।
ਆਹਾ, ਓਏ ਇਹਨੂੰ ਮੰਨ ਓਏ।
ਓਏ ਮਾਈ ਨੂੰ।
ਇਹਨੇ ਤੇ ਬਦੋ ਬਦੀ ਕਹਿਣਾ ਵੀ ਵੇਖੋ ਮੇਰੇ ਵੱਲ।
ਐਵੇਂ ਮੈਂ ਆਖੂੰ ਵੇਖੋ ਮੇਰੇ ਵੱਲ, ਹੀਰੇ ਵਰਗਾ ਬੰਦਾ ਮੇਰਾ ਗਾੜੀ ਚਲਾਉਣ ਡਿਆ ਹੋਊਗਾ ਤੇ ਮੈਂ
ਉੱਥੇ ਲਿਖ ਦੇਣਾ, ਵੇਖੀ ਜਾ
ਛੇੜੀਂ ਨਾ।
ਮੈਂ ਤਾਂ ਨਾ ਮਗਰ ਇੱਕ ਸਟਿੱਕਰ ਜਿਹਾ ਇਹਦੇ ਪਿੰਡੇ ਤੇ ਲਾ ਦਾਂਗੇ ਏਦਾਂ ਕਰਕੇ, ਵੇਖੀ ਜਾ ਛੇੜੀਂ ਨਾ।
ਚੱਲ ਕੋਈ ਨਹੀਂ।
ਏਦਾਂ ਕਰਾਂਗੇ। ਹੈਂ?
ਮੈਂ ਕਹਿਣਾ ਛੇੜੀ ਜਾ ਵੇਖੀਂ ਨਾ, ਉਲਟ ਲਿਖ ਦਾਂਗੇ। ਉਲਟ ਲਿਖ ਦਾਂਗੇ ਫੇਰ ਨਾ ਹੋਊ ਤੇ।
ਜੋ ਮਰਜ਼ੀ ਆਂਟੀ ਤੂੰ ਲਿਖ ਸਕਦੀ ਹੈ, ਤੂੰ ਸੱਚ ਵਾ ਸੱਚ।
ਆਹ ਕੀ ਬਣਾਇਆ ਬਲਜੀਤ?
ਹੱਸਦੇ ਆ ਭਰਾਵਾ।
ਪੂੜਾ।
ਇਹ ਵੇਸਣ ਦਾ ਵਾ?
ਮਨੋਰੰਜਨ ਹੋ ਗਿਆ, ਟਾਈਮ ਪਾਸ ਹੋ ਗਿਆ, ਵਧੀਆ।
ਆ ਜੇ ਪੂੜਾ।
ਰੱਖ ਦੋ, ਵੇਖ ਲਿਆ ਵਾ।
ਵਿਖਾਤਾ ਵਾ।
ਬਹੁਤ ਵਧੀਆ ਚੀਜ਼ ਬਣੀ ਆ, ਸਾਰਿਆਂ ਨੇ ਖਾਣਾ ਹੁਣ ਇਹ ਵੰਡ ਕੇ।
ਦਹੀਂ ਦੇ ਵਿੱਚ ਪਾਇਆ ਜਾਏਗਾ।
ਕੋ ਓਦਾਂ ਖਾ ਲਓ, ਕੋ ਦਹੀਂ ਚ ਪਾ ਲਓ।
ਅੱਛਾ, ਦਹੀਂ ਚ ਪਾਉਣਾ ਵਾ, ਵੇਸਣ ਦਾ ਬਣਾਇਆ ਵਾ।
ਇਹ ਬਣਨੀਆਂ ਮੁੜ ਕੇ ਪਕੌੜੀਆਂ ਇਹਦੀਆਂ, ਸਮਝੋ।
ਜਿਸ ਤਰ੍ਹਾਂ ਕਹਿੰਦੇ ਆਪਾਂ।
ਪਕੌੜੀਆਂ ਵੀ ਰੱਖੀਆਂ ਵਾ, ਪਰ ਅਸੀਂ ਜ਼ਿਆਦਾ
ਇਹਨੂੰ ਇਸ ਤਰ੍ਹਾਂ ਇਹ ਯੂਜ਼ ਕਰਦੇ ਆ।
ਪਰ ਅੰਕਲ ਜੀ, ਤੁਸੀਂ ਖਾ ਕੇ ਵੇਖਿਓ, ਵਿੱਚ ਹਰੀਆਂ ਮਿਰਚਾਂ ਪਾ ਕੇ, ਜੀਰੇ ਦਾ ਤੜਕਾ ਲਾ ਕੇ, ਅੱਛਾ। ਵਿੱਚ ਇਹਨੂੰ ਪਾਓ, ਸਬਜ਼ੀ ਦੀ ਲੋੜ ਨਹੀਂ ਪਊ।
ਹਰੀਆਂ ਮਿਰਚਾਂ, ਜੀਰਾ, ਪਿਆਜ਼ ਨਿੱਕਾ ਨਿੱਕਾ।
ਹਾਂ, ਹੁਣ ਪਿਆਜ਼ ਨਹੀਂ ਮੈਂ ਪਾਉਂਦੀ, ਪਿਆਜ਼ ਨਾਲ ਦਹੀਂ ਖੱਟਾ ਹੁੰਦਾ।
ਤੜਕਾ ਲਾਉਣਾ।
ਅੱਛਾ।
ਪਿਆਜ਼ ਦਾ ਵੈਸੇ ਸਵਾਦ ਵੱਖਰਾ ਹੀ ਹੁੰਦਾ ਓਦਾਂ।
ਪਰ ਮੈਨੂੰ ਪਿਆਜ਼ ਨਹੀਂ ਚੰਗਾ
ਤੇਲ ਦਾ ਤੜਕਾ ਲਾਇਆ ਸਰ੍ਹੋਂ ਦਾ ਵਿੱਚ।
ਅੱਛਾ।
ਰਾਈ ਰੂਈ ਜਿਹੀ ਕਈ ਕੁਛ ਪਾਉਂਦੀ ਹੁੰਦੀ।
ਰਾਈ ਨਹੀਂ, ਕੱਲਾ ਜੀਰਾ, ਤੁਸੀਂ ਜੀਰਾ ਲੈ ਲਓ ਥੋੜਾ ਜਿਹਾ, ਥੋੜਾ ਜਿਹਾ ਲਸਣ ਲੈ ਲਓ, ਉਹਨੂੰ ਤੁਸੀਂ ਕੁੱਟ ਲਓ ਤਵੇ ਦੇ ਉੱਤੇ, ਮਾਸਾ ਕੁ ਤੇਲ ਪਾ ਕੇ ਨਾ, ਤੇ ਤੁਸੀਂ ਵਿੱਚ ਦਹੀਂ ਦੇ ਪਾ ਕੇ ਖਾ ਕੇ ਵੇਖਿਓ ਕਿੰਨਾ ਦਹੀਂ ਸਵਾਦ।
ਨਾਲ ਨਾਲ ਹਰੀ ਮਿਰਚ ਪੈ ਜੇ।
ਹਾਂ।
ਚੱਲ ਕੋਈ ਨਹੀਂ ਹੁਣ।
ਖਾ ਟਾਈਮ ਨਾਲ ਤੇ ਚਲੀਏ ਸੁੱਖ ਨਾਲ।
ਆ ਚਲੋ ਕੋਈ ਨਹੀਂ, ਵੇਖਦੇ ਆਂ।
ਸੱਸ ਤੇਰੀ ਵੀ ਉਡੀਕਣ ਡਈ।
ਸੁੱਖ ਆਪਣੇ ਘਰ ਸੁੱਖੀ ਸਾਂਦੀ ਠੀਕ ਠਾਕ।
ਆਹੋ।
ਜਵਾਈ ਭਾਈ ਦੀ ਸੇਵਾ ਵਾਸਤੇ ਪੂੜਾ ਬਣਾਇਆ।
ਹਾਂ।
ਤੇ ਉਹ ਸੱਸ ਤੇਰੀ ਵੀ ਉਡੀਕਣ ਡਈ ਆ। ਅੱਛਾ। ਡਈ ਉਹਨੇ ਬਾਹਰ।
ਤੇ ਮੱਥੇ ਲਾਉਣਾ ਮੈਨੂੰ ਉਹਦੇ ਹੁਣ?
ਅਜੇ ਭਾਦੋਂ ਚ ਉਹ ਚੱਲਣ ਡਿਆ ਨਾ ਅਜੇ।
ਹਾੜ।
ਹਾੜ ਚੱਲਣ ਡਿਆ ਵਾ।
ਆਹੋ।
ਤੇ ਸਾਉਣ ਤੇ ਨਹੀਂ ਆਪਾਂ ਲੱਗਣਾ।
ਆਹੋ।
ਉਦੋਂ ਨੂੰ ਮੈਂ ਤੈਨੂੰ ਫੇਰ ਛੱਡ ਜੂੰ।
ਅੱਛਾ।
ਤਾਂ ਫੇਰ ਆ ਜੀਂ ਆਂਟੀ।
ਫੇਰ ਆ ਜੀਂ।
ਚੱਲ ਏਦਾਂ ਹੀ ਕਰ ਲੂੰਗੀ, ਏਦਾਂ ਕਰ ਲੂੰਗੀ।
ਠੀਕ ਵਾ।
ਚਲੋ ਠੀਕ ਆ। ਫੇਰ ਉਡੀਕ ਕਰਦੇ ਆਂ ਸਾਉਣ ਮਹੀਨੇ ਦੇ, ਹਾੜ ਮਹੀਨੇ ਦੇ ਆਖਰੀ ਦਿਨ ਦੀ।
ਲਾਸਟ ਦੀ।
ਆਂਹਦੇ ਹੁੰਦੇ ਸੰਗਰਾਂਦ ਤੇ ਨਾਲੇ ਮਸਾਂਦ।
ਹਾਂ।
ਜਿਹੜਾ ਇੱਕ ਦਿਨ ਪਹਿਲਾਂ ਹੁੰਦਾ ਸੰਗਰਾਂਦ, ਉਹਨੂੰ ਮਸਾਂਦ ਕਹਿੰਦੇ ਹੁੰਦੇ ਆ।
ਬਸ ਉਦਣ ਹੀ ਛੱਡ ਦੂੰ।
ਉਦੋਂ ਹੀ ਛੱਡ।
ਫੇਰ ਮਸਾਂਦ ਵਾਲੇ ਦਿਨ ਆ ਜੂੰਗੀ ਮੈਂ।
ਯਾਰ, ਮੈਨੂੰ ਹੋਰ ਕਿਸੇ ਦਾ ਪਤਾ ਨਹੀਂ, ਤੁਹਾਡਾ ਵੀ ਨਹੀਂ ਮੈਨੂੰ ਪਤਾ, ਮੈਂ ਤੇ ਪੂਰਾ ਸਾਉਣ ਕੱਟਿਆ।
ਮੈਂ ਸਾਉਣ ਕੱਟਣ ਗਈ ਹਾਂ ਤੇ ਗੁਰਸਾਹਿਬ ਸਿੰਘ ਇੰਨਾ ਨਾਰਾਜ਼ ਹੋ ਗਿਆ।
ਬੱਲੇ ਬੱਲੇ ਬੱਲੇ।
ਤੀੜੀਆਂ ਆਉਣ ਡਈਆਂ ਵਿੱਚ, ਸਭ ਕੁਝ ਹੋਣ ਡਿਆ ਵਾ ਤੇ ਮੈਨੂੰ ਘੂਰੀਆਂ ਨਾ ਵੱਟੋ ਤੁਸੀਂ।
ਕਿੱਦਾਂ ਨਾਰਾਜ਼ ਆ? ਮੈਂ ਨਾਰਾਜ਼ ਹੋ ਕੇ ਦੱਸਣ ਤੇ ਵੀ ਏਦਾਂ ਕਰਕੇ।
ਏਦਾਂ ਨਾਰਾਜ਼ ਹੁੰਦਾ ਸੀ ਤੇ ਉਹ ਮੁੜ ਕੇ ਫੇਰ ਬੀਬੀ ਗਈ ਤੇ ਮੈਨੂੰ ਜਾ ਕੇ ਲੈ ਆਈ।
ਅੱਛਾ।
ਹਾਂ, ਫੇਰ ਅਸੀਂ ਆ ਗਏ।
ਠੀਕ।
ਭੈਣਾ, ਮੇਰੀ ਸੱਸ ਦਾ ਨਹੀਂ ਸੀ ਜੀਅ ਲੱਗਦਾ ਹੁੰਦਾ, ਮਜ਼ਾਕ ਕਰਨ ਡਈ ਮੈਂ, ਬੀਬੀ ਸਾਡੀ ਦਾ ਨਹੀਂ ਜੀਅ ਲੱਗਦਾ ਹੁੰਦਾ, ਆਂਹਦੀ ਸੀ ਮਸਾਂ ਤੇ ਅਸੀਂ ਟੱਬਰ ਬਣਾਇਆ ਵਾ ਤੇ ਉੱਥੇ ਕੀ ਹੋਣ ਲੱਗਾ ਵਾ?
ਸਾਹਮਣੇ ਆ ਗਿਆ।
ਕੁਛ ਨਹੀਂ ਹੋਣ ਲੱਗਾ। ਪਿੱਛੇ ਰਿਵਾਜ ਸੀ ਵੀ ਲੋਕੀ ਜਾਂਦੀਆਂ ਨਹੀਂ ਹੁੰਦੀਆਂ ਕੁੜੀਆਂ ਸਹੁਰੇ ਪੇਕੇ, ਚਿਰੀਂ ਚਿਰੀਂ ਜਾਣਾ, ਤੇ ਉਹਦਾ ਹੁੰਦਾ ਸੀ ਵੀ ਚੱਲ ਅੱਛਾ ਕਿਤੇ ਚਾਰ ਦਿਨ ਕੁੜੀ ਬਹਾਨੇ ਨਾਲ ਰਹਿ ਆਊਗੀ। ਤੇ ਹੁਣ ਤੇ ਕੁੜੀਆਂ ਹਫ਼ਤੇ 'ਚ ਇੱਕ ਵਾਰ ਹੋ ਆਉਂਦੀਆਂ ਵਾ। ਇਸ ਕਰਕੇ ਫੇਰ ਅਸੀਂ ਆਖਿਆ ਚੱਲ ਕੋਈ ਨਹੀਂ। ਅਸੀਂ ਸਾਉਣ ਪਹਿਲਾਂ ਠੂਠੀਆਂ ਵਟਾ ਲਈਆਂ ਸੀ ਨੂੰਹ ਸੱਸ ਨੇ ਗੁਰਦੁਆਰੇ ਜਾ ਕੇ।
ਅੱਛਾ, ਅੱਛਾ।
ਫੇਰ ਹੀ ਗਈ ਸੀ ਮੈਂ।
ਨਹੀਂ, ਅਸੀਂ ਪੂਰਾ ਸਾਉਣ ਕੱਟਿਆ, ਸਾਡੀ ਬਬਲੀ ਨੇ ਵੀ ਕੱਟਿਆ।
ਆਹੋ, ਫੇਰ ਪਿਛਲੇ ਰਿਵਾਜ ਜਿੱਦਾਂ ਹੈਗੇ ਆ, ਲੋਕੀ ਕਰੀ ਜਾਂਦੇ ਆ।
ਕੀਤੇ ਹੀ ਹੈ ਭਾਵੇਂ ਹੈਗਾ ਨਾਲ ਹਜੇ ਵੀ।
ਚਲੋ ਠੀਕ ਆ ਜੀ, ਹੁਣ ਖਾਓ ਪਕੌੜੀਆਂ ਵਾਲਾ ਦਹੀਂ ਤੇ ਨਾਲ ਰੋਟੀਆਂ। ਮਿਲਦੇ ਆਂ, ਬਣਾਉਣ ਡਿਆ ਵਾਂ।
ਮਿਲਦੇ ਆ ਬ੍ਰੇਕ ਤੋਂ ਬਾਅਦ।
ਹਾਂ, ਮਿਲਦੇ ਆਂ ਅਗਲੇ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।
1 ਕਿਲੋ।